ਗੁਰਮੁਖ ਪਿਆਰਿਓ, ਭੂਰੀ ਵਾਲੇ ਆਸ਼ਰਮ ਦੇ ਵਿੱਚ ਜੋ ਹੋਇਆ ਸੱਚ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜਾਂਚ ਜਿਹੜੀ ਹੈ ਉਹ ਜਾਰੀ ਹੈ। Gurbani Katha Chamatkar channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਜਿਸ ਤਰ੍ਹਾਂ ਗਰੀਬ ਦਾਸੀ ਸੰਪਰਦਾਏ ਸਤ ਸਾਹਿਬ ਭੂਰੀ ਵਾਲੇ ਭੇਖ ਦੇ ਆਸ਼ਰਮ ਧਾਮ ਤਲਵੰਡੀ ਖੁਰਦ ਨਾਲ ਜੁੜੀਆਂ ਹੋਈਆਂ ਸਮੁੱਚੀਆਂ ਸੰਗਤਾਂ ਨੂੰ ਸਨਿਮਰ ਇੱਕ ਮੇਰੀ ਬੇਨਤੀ ਹੈ ਕਿ ਸਤਿਗੁਰੂ ਜੀ ਦੇ ਧਾਮ ਦੇ ਵਿੱਚ ਜੋ ਵੀ ਵਿਰੋਧੀਆਂ ਵੱਲੋਂ ਅਣਸੁਖਾਵੀਂ ਘਟਨਾ ਘਟਾਈ ਗਈ ਹੈ, ਉਸ ਸੰਬੰਧੀ ਕਾਨੂੰਨੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਮੈਂ ਇੱਥੇ ਪੱਖ ਨਹੀਂ ਲੈ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਵੀ ਉੱਥੇ ਜੋ ਹੋਇਆ ਚੰਗਾ ਹੋਇਆ, ਜੋ ਹੋਇਆ ਬਹੁਤ ਮਾੜਾ ਹੋਇਆ। ਮੈਂ ਇੱਥੇ ਕਿਸੇ ਦਾ ਪੱਖ ਨਹੀਂ ਪੂਰ ਰਿਹਾ, ਮੈਂ ਕੇਵਲ ਉਹ ਚੀਜ਼ ਸਾਹਮਣੇ ਰੱਖ ਰਿਹਾ ਜਿਹੜੀ ਸੱਚਾਈ ਹੈ, ਜਿਹੜੀ ਸੱਚਾਈ ਹੈ ਉਹ ਚੀਜ਼ ਨੂੰ ਸ਼ੁਰੂ ਮੈਂ ਕਰ ਰਿਹਾ ਹਾਂ ਕਿ ਧਾਮ ਦੇ ਸਮੂਹ ਟਰੱਸਟ ਦੇ ਜਿਹੜੇ ਮੈਂਬਰ ਸਾਹਿਬਾਨਾਂ ਵੱਲੋਂ, ਸੰਗਤਾਂ ਵੱਲੋਂ ਬਹੁਤ ਹੀ ਸੰਜੀਦਗੀ ਨਾਲ ਕਾਨੂੰਨੀ ਪ੍ਰਕਿਰਿਆ ਦਾ ਸਹਿਯੋਗ ਕੀਤਾ ਜਾ ਰਿਹਾ। ਇਹਦੇ ਚੱਲਦਿਆਂ ਧਾਮ ਵਿਖੇ ਰੋਜ਼ਾਨਾ ਦੇ ਨਿਤਨੇਮ ਸੰਧਿਆ ਆਰਤੀ ਪਾਠ ਪੂਜਾ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਹੈ। ਸਵੇਰੇ ਮਿਤੀ ਜਿਹੜਾ ਜੋ ਹੋਇਆ ਅਸ਼ਟਮੀ ਦਾ ਦਿਹਾੜਾ ਪਿਛਲੇ ਦਿਨਾਂ ਮਨਾਇਆ ਗਿਆ ਤੇ ਉਹ ਵੀ ਆਪਾਂ ਸਾਰਿਆਂ ਨੇ ਵੇਖਿਆ। ਸਾਰੀਆਂ ਸੰਗਤਾਂ ਜਿਹੜੀਆਂ ਨੇ ਅਮਨ ਸ਼ਾਂਤੀ ਨਾਲ ਗੁਰੂ ਘਰ ਉਹ ਪਹੁੰਚ ਸਕਦੀਆਂ ਹਨ। ਸੋ ਮੈਂ ਇੱਥੇ ਇੱਕ ਬੇਨਤੀ ਕਰਾਂ ਕਿ ਜਾਂਚ ਜਿਹੜੀ ਹੈ ਉਸ ਗੱਲ ਦੀ ਚੱਲ ਰਹੀ ਹੈ। ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹ ਵੀਡੀਓ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਸਭ ਕੁਝ ਹੈ, ਉਹ ਆਪਾਂ ਸਾਰਿਆਂ ਨੇ ਭਾਵੇਂ ਵੇਖ ਹੀ ਲਿਆ ਹੈ, ਆਪਾਂ ਸਾਰੇ ਉਸ ਬਾਰੇ ਭਾਵੇਂ ਜਾਣਦੇ ਹੀ ਹਾਂ। ਪਰ ਮੈਂ ਇੱਕ ਬੇਨਤੀ ਕਰਾਂ ਕਿ ਅੱਜ ਕੱਲ੍ਹ ਕਿਸੇ ਦਾ ਭਰੋਸਾ ਨਹੀਂ ਹੈ, ਜਾਂਚ ਹਜੇ ਚੱਲ ਰਹੀ ਹੈ, ਜਾਂਚ ਦੇ ਵਿੱਚੋਂ ਕੀ ਸਿੱਟਾ ਨਿਕਲੇਗਾ ਉਹ ਤਾਂ ਬਾਅਦ ਸਮਾਂ ਹੀ ਤੈਅ ਕਰੇਗਾ। ਉਹ ਚੀਜ਼ਾਂ ਸਿਰਫ ਸਮੇਂ ਨੇ ਤੈਅ ਕਰਨੀਆਂ ਨੇ। ਪਰ ਹੁਣ ਕਈ ਲੋਕ ਕਹਿੰਦੇ ਜੀ ਤਲਵੰਡੀ ਵਾਲੇ ਜਿਹੜੇ ਲੋਕ ਨੇ, ਜਿਹੜੇ ਤਲਵੰਡੀ ਦੇ ਵਿੱਚ ਜੋ ਕੁਝ ਹੋਇਆ ਜੀ ਉਹ ਬਹੁਤ ਮਾੜਾ ਹੋਇਆ। ਬਾਕੀ ਮਾੜਾ ਹੋਇਆ ਜੇਕਰ ਇਹ ਸੱਚ ਹੈ ਤਾਂ। ਜੋ ਬਾਬੇ ਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਹੈ, ਉਸ ਬਾਬੇ ਦੀ ਵੀਡੀਓ ਦੇ ਵਿੱਚ ਜੋ ਆਪਾਂ ਦੇਖਿਆ ਹੈ ਅਸ਼ਲੀਲਪਣਾ, ਉਹ ਬਹੁਤ ਮਾੜੀ ਗੱਲ ਹੈ, ਕਿਉਂਕਿ ਇੱਦਾਂ ਜਿਹੜਾ ਹੈ ਕਿਸੇ ਨੂੰ ਵੀ ਨਹੀਂ ਕਰਨਾ ਚਾਹੀਦਾ। ਕਿਉਂਕਿ ਜੇਕਰ ਕੋਈ ਇੱਦਾਂ ਦੀ ਘਟੀਆ ਹਰਕਤ ਕਰਦਾ, ਪਹਿਲਾਂ ਤਾਂ ਬਾਬੇ ਬਣੋ ਹੀ ਨਾ। ਜੇ ਤੁਹਾਡਾ ਜਿਹੜਾ ਹੈ ਨਹੀਂ ਆਚਰਣ ਸਾਥ ਦਿੰਦਾ, ਬਾਬੇ ਬਣੋ ਹੀ ਨਾ। ਜੇ ਤੁਸੀਂ ਬਾਬੇ ਬਣ ਰਹੇ ਹੋ ਤਾਂ ਫਿਰ ਇਹ ਚੀਜ਼ ਜਿਹੜਾ ਹੈ ਸੋਚ ਕੇ ਚੱਲੋ, ਇਹ ਚੀਜ਼ ਸਮਝ ਕੇ ਚੱਲੋ ਵੀ ਭਾਈ ਅਸੀਂ ਇਹ ਕੰਮ ਜਿਹੜਾ ਹੈ ਬਿਲਕੁਲ ਵੀ ਨਹੀਂ ਕਰਨਾ, ਅਸੀਂ ਅਜਿਹਾ ਕੰਮ ਨਹੀਂ ਕਰਨਾ। ਤੇ ਜੇ ਤੁਸੀਂ ਬਾਬੇ ਬਣੇ ਹੋ ਤਾਂ ਫਿਰ ਇਹ ਸਮਝ ਕੇ ਚੱਲੋ ਵੀ ਸਾਡਾ ਜਿਹੜਾ ਆਚਰਣ ਹੈ ਉਹ ਪ੍ਰਭੂ ਦਾ, ਪ੍ਰਭੂ ਦੇ ਨਾਮ ਦੇ ਸਾਡਾ ਜਿਹੜਾ ਚੱਲ ਰਿਹਾ ਨਾ, ਕੱਲ੍ਹ ਨੂੰ ਰੱਬ ਦੇ ਨਾਮ ਨੂੰ ਵੀ ਦਾਗ ਲੱਗੇਗਾ। ਇਹ ਕੰਮ ਅਸੀਂ ਬਿਲਕੁਲ ਨਹੀਂ ਕਰਨਾ। ਇਹ ਕੰਮ ਨਾ ਹੀ ਕਰੋ ਤਾਂ ਚੰਗਾ ਹੈ, ਨਾ ਹੀ ਕਰੋ ਤਾਂ ਚੰਗਾ, ਤੇ ਸਾਡਾ ਜਿਹੜਾ ਹੈ ਕਿਸੇ ਦਾ ਵੀ ਨਾਮ ਬਦਨਾਮ ਨਾ ਹੋਵੇ। ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨਾ ਸੋਚ ਕੇ ਚੱਲੋ, ਪਹਿਲਾਂ ਹੀ ਸੋਚ ਕੇ ਚੱਲੋ ਵੀ ਇੱਦਾਂ ਦਾ ਕੰਮ ਜਿਹੜਾ ਹੈ ਉਹ ਨਾ ਹੋਵੇ, ਸਾਨੂੰ ਕਿਸੇ ਵੀ ਹੋਰ ਪ੍ਰਕਾਰ ਦੀ ਘਟਨਾ ਦਾ ਜਿਹੜਾ ਹੈ ਸਾਹਮਣਾ ਨਾ ਕਰਨਾ ਪਵੇ। ਸੋ ਮੈਂ ਬੇਨਤੀ ਕਰਾਂ ਵੀ ਜਾਂਚ ਜਾਰੀ ਹੈ, ਹਜੇ ਸਾਰਾ ਕੁਝ ਜਿਹੜਾ ਸਾਹਮਣੇ ਆਏਗਾ। ਹੋਰ ਵੀ ਜਿਹੜੇ ਇੱਦਾਂ ਦੇ ਹੈਗੇ ਨਾ ਕੱਚੇ ਪਿੱਲੇ ਜਿਹੇ ਬਾਬੇ, ਤੇ ਉਹ ਵੀ ਇਸ ਗੱਲ ਨੂੰ ਜ਼ਰਾ ਸਮਝ ਲੈਣ ਵੀ ਇੱਕ ਨਾ ਇੱਕ ਦਿਨ ਸਮਾਂ ਜਿਹੜਾ ਅਜਿਹਾ ਜ਼ਰੂਰ ਆਏਗਾ ਜਦੋਂ ਤੁਹਾਡੇ ਪਾਜ ਵੀ ਜਿਹੜੇ ਨੇ ਸਾਰਿਆਂ ਦੇ ਉਘੜ ਜਾਣਗੇ। ਇਸ ਕਰਕੇ ਆਪੋ ਆਪਣਾ ਬਚਾਅ ਕਰ ਲਓ, ਆਪੋ ਆਪਣੀਆਂ ਜਿਹੜੀਆਂ ਨੇ ਤੁਸੀਂ ਆਦਤਾਂ ਨੂੰ ਸੁਧਾਰ ਲਓ, ਵਧੀਆ ਰਹੋਗੇ। ਸੋ ਜਾਂਚ ਜਾਰੀ ਹੈ, ਸੱਚ ਸਾਡੇ ਸਾਹਮਣੇ ਆਏਗਾ ਤੇ ਉਸ ਦੇ ਵਿੱਚ ਕਿੰਨੀ ਕੁ ਸੱਚਾਈ ਹੋਏਗੀ ਆਪਾਂ ਸਾਰੇ ਵੇਖਾਂਗੇ। ਸੋ ਵੀਡੀਓ ਦੇ ਵਿੱਚ ਸਾਰਾ ਵੈਸੇ ਤੁਸੀਂ ਦੇਖ ਹੀ ਲਿਆ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।